ਕਿ ਬਾਬਾ ਜੀਵਨ ਸਿੰਘ ਦੀ ਵਾਰ ਲਿਖੀ ਜਾਵੇ, ਤਾਂ ਬਾਬਾ ਜੀਵਨ ਸਿੰਘ ਜੀ ਦੀ ਇੱਕ ਵਾਰ ਹੈ। ਹੋ ਮੁਗਲਾਂ ਨੇ ਫਿਰ ਐਸਾ ਇੱਕ ਵਰਤਾਉਣਾ ਭਾਣਾ ਸੀ, ਸਿੱਖ ਕੌਮ ਦਾ ਨਾਮ ਜਮਾ ਹੀ ਖਤਮ ਹੋ ਜਾਣਾ ਸੀ। ਹੋ ਦੁਨੀਆ ਤੇ ਫਿਰ ਕੋਈ ਗੁਰੂ ਦਾ ਸਿੰਘ ਕਹਾਉਂਦਾ ਨਾ, ਜੀਵਨ ਸਿੰਘ ਜੇ ਦਿੱਲੀਓਂ ਜਾ ਕੇ ਸੀਸ ਲਿਆਉਂਦਾ ਨਾ। ਦੁਨੀਆ ਤੇ ਫਿਰ ਕੋਈ ਗੁਰੂ ਦਾ ਸਿੰਘ ਕਹਾਉਂਦਾ ਨਾ, ਜੀਵਨ ਸਿੰਘ ਜੇ ਦਿੱਲੀਓਂ ਜਾ ਕੇ ਸੀਸ ਲਿਆਉਂਦਾ ਨਾ। ਕੜਕੜ ਬਿਜਲੀ ਕੜਕੇ ਨਾ ਅੰਬਰ ਤੇ ਤਾਰੇ ਸੀ, ਸੁਸਰੀ ਵਾਂਗੂ ਲੋਕ ਸ਼ਹਿਰ ਦੇ ਸੌਂ ਗਏ ਸਾਰੇ ਸੀ। ਰੰਗਰੇਟਾ ਗੁਰੂ ਦਾ ਬੇਟਾ ਕਿਸੇ ਗੱਲੋਂ ਘਬਰਾਉਂਦਾ ਨਾ, ਜੀਵਨ ਸਿੰਘ ਜੇ ਦਿੱਲੀਓਂ ਜਾ ਕੇ ਸੀਸ ਲਿਆਉਂਦਾ ਨਾ। ਗੁਰਦੁਆਰਿਆਂ ਦੇ ਵਿੱਚ ਢੋਲ ਨਗਾਰੇ ਵੱਜਦੇ ਨਾ, ਜੰਡ ਵਾਲੇ ਖਰਤੇ ਵਿੱਚ ਕਦੇ ਵੀ ਮੇਲੇ ਲੱਗਦੇ ਨਾ। ਹੋ ਖਰਤੇ ਵਾਲਾ ਦੇਵ ਤੇ ਰਾਮਾ ਵਾਰਾਂ ਗਾਉਂਦਾ ਨਾ, ਖਰਤੇ ਵਾਲਾ ਦੇਵ ਕਦੇ ਵੀ ਵਾਰਾਂ ਗਾਉਂਦਾ ਨਾ। ਜੀਵਨ ਸਿੰਘ ਜੇ ਦਿੱਲੀਓਂ ਜਾ ਕੇ ਸੀਸ ਲਿਆਉਂਦਾ ਨਾ। ਕਿ ਆਪਣੇ ਬੁਰੇ ਖਿਆਲਾਂ ਨੂੰ ਛੱਡ ਕੇ ਉਸ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਉਸ ਪਰਮਾਤਮਾ ਦੇ ਵੱਲ ਧਿਆਨ ਕਰਨਾ ਚਾਹੀਦਾ ਹੈ। ਬੁਰੇ ਛੱਡ ਕੇ ਖਿਆਲ ਲਾ ਲੈ ਮਾਲਕ ਦੇ ਨਾਲ, ਇਹ ਜਿੰਦ ਚਾਰ ਦਿਨਾਂ ਦੀ ਪਰਾਉਣੀ, ਜ਼ਿੰਦਗੀ ਦੀ ਡੋਰ ਬੰਦਿਆ ਕੇਰਾਂ ਛੁੱਟ ਗਈ ਹੱਥੀਂ ਨਹੀਂ ਹੱਥ ਕੇਰਾਂ ਛੁੱਟ ਗਈ ਹੱਥੀਂ ਨਹੀਂ ਫੇਰ ਆਉਣੀ। ਬੁਰੇ ਛੱਡ ਕੇ ਖਿਆਲ ਲਾ ਲੈ ਮਾਲਕ ਦੇ ਨਾਲ, ਇਹ ਜਿੰਦ ਚਾਰ ਦਿਨਾਂ ਦੀ ਪਰਾਉਣੀ, ਜ਼ਿੰਦਗੀ ਦੀ ਡੋਰ ਬੰਦਿਆ ਕੇਰਾਂ ਛੁੱਟ ਗਈ ਹੱਥੀਂ ਨਹੀਂ ਫੇਰ ਆਉਣੀ। ਹੋ ਧਰਤੀ ਤੇ ਤੁਰੇ ਹੱਥ ਪਾਵੇ ਅਸਮਾਨ ਨੂੰ, ਦਿਲ ਤੋਂ ਭੁਲਾਈ ਫਿਰੇ ਮਾਲਕ ਦੇ ਨਾਮ ਨੂੰ। ਦੇਹੀ ਮਾਨਸ ਨਾ ਫੇਰ ਤੈਨੂੰ ਥਿਉਣੀ, ਜ਼ਿੰਦਗੀ ਦੀ ਡੋਰ ਬੰਦਿਆ ਕੇਰਾਂ ਛੁੱਟ ਗਈ ਹੱਥੀਂ ਨਹੀਂ ਫਿਰ ਆਉਣੀ, ਜ਼ਿੰਦਗੀ ਦੀ ਡੋਰ ਬੰਦਿਆ। ਹੋ ਬੁਰੇ ਕੰਮ ਛੱਡ ਕੋਈ ਕੰਮ ਕਰ ਚੱਜ ਦਾ, ਦੁਨੀਆ ਤੇ ਆਇਆ ਤਾਂ ਧਿਆ ਲੈ ਨਾਮ ਰੱਬ ਦਾ। ਦੁਨੀਆ ਤੇ ਆਇਆ ਤਾਂ ਧਿਆ ਲੈ ਨਾਮ ਰੱਬ ਦਾ। ਹੋ ਮੇਰ ਤੇਰ ਤੈਨੂੰ ਪਊਗੀ ਮੁਕਾਉਣੀ, ਜ਼ਿੰਦਗੀ ਦੀ ਡੋਰ ਬੰਦਿਆ ਕੇਰਾਂ ਛੁੱਟ ਗਈ ਹੱਥੀਂ ਨਹੀਂ ਫਿਰ ਆਉਣੀ, ਜ਼ਿੰਦਗੀ ਦੀ ਡੋਰ ਬੰਦਿਆ। ਹਾਂਜੀ, ਮੈਂ ਤੁਹਾਡਾ ਆਪਣਾ ਦੇਵ ਖਰਤੇ ਵਾਲਾ। ਤੇਰੇ ਬੋਲ ਬੋਲ ਰਿਹਾ ਕਿਉਂ ਤੀਰਥਾਂ ਉੱਤੇ ਟੋਲ ਰਿਹਾ, ਜੇ ਇੱਕ ਮਨ ਹੋ ਕੇ ਜਪ ਲੇਗਾ ਉਹ ਤੇਰੇ ਸਾਹਮਣੇ ਆਣ ਖਲੋ ਜੂ, ਜੇ ਤੂੰ ਸਾਈਂ ਦਾ ਹੋ ਜਾਏਗਾ ਉਹ ਆਪੇ ਤੇਰਾ ਹੋ ਜੂ। ਜਲਦੀ ਹੀ ਆ ਰਿਹਾ Lok Punjabi Radio ਦੇ ਫਨਕਾਰ Fazilka ਦੇ ਪ੍ਰੋਗਰਾਮ ਦੇ ਵਿੱਚ ਜਲਦ ਹੀ ਤੁਹਾਡੇ ਰੂਬਰੂ ਹੋ ਰਿਹਾ ਹੈ। ਕਰਾਂਗੇ ਦਿਲ ਦੀਆਂ ਗੱਲਾਂ, ਹੀ ਕਰਾਂਗੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ।
ਤੂੰ ਕਿਸੇ ਲੱਭ ਗੁਰੂ ਪੀਰ ਨੂੰ, ਦੇਵ ਖਰਤੇ ਵਾਲਿਆ ਤੂੰ ਕਿਸੇ ਲੱਭ ਗੁਰੂ ਪੀਰ ਨੂੰ। ਕੰਮ ਤੀਨ ਜਿਹਨੇ ਆਉਣਾ ਤੇਰੇ, ਕੰਮ ਜਿਹਨੇ ਆਉਣਾ ਦੇਵ ਫੇਰ ਅਖੀਰ ਨੂੰ। ਜਿੱਥੇ ਚੀਜ਼ ਨਾ ਕੋਈ ਵੀ ਕੰਮ ਆਉਣੀ, ਜ਼ਿੰਦਗੀ ਦੀ ਡੋਰ ਬੰਦਿਆਂ ਕੇਰਾਂ ਛੁੱਟ ਗਈ ਹੱਥੀਂ ਨਹੀਂ ਫਿਰ ਆਉਣੀ, ਜ਼ਿੰਦਗੀ ਦੀ ਡੋਰ ਬੰਦਿਆਂ।